ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਸੋ ਅੱਜ ਦੀ ਨਿਊਜ਼ ਆਈ ਹੈ ਜੋ, ਉਸ ਦੇ ਉਸ ਬਾਰੇ ਗੱਲ ਕਰਦੇ ਹਾਂ। ਪੱਚੀ ਤੱਕ ਜਾਰੀ ਹੋਵੇਗਾ ਨਿਗਮ ਚੋਣਾਂ ਦਾ ਜੋ ਨੋਟੀਫਿਕੇਸ਼ਨ, ਪੰਜਾਬ ਸਰਕਾਰ ਨੇ ਹਾਈ ਕੋਰਟ ਨੂੰ ਦਿੱਤੀ ਜਾਣਕਾਰੀ। ਸੋ ਇੱਕ ਵਾਰ ਫਿਰ ਤੋਂ ਜੋ ਪੰਜਾਬ 'ਚ ਨਗਰ ਨਿਗਮ ਚੋਣਾਂ, ਉਸ ਦਾ ਜੋ ਨੋਟੀਫਿਕੇਸ਼ਨ ਜਾਰੀ ਹੋਣ ਜਾ ਰਿਹਾ ਪੱਚੀ ਤਰੀਕ ਨੂੰ। ਸੋ ਸੀਓਸੀ ਲੱਗਣ ਦੇ ਚਾਂਸ ਹੈ ਪੱਚੀ ਤਰੀਕ ਨੂੰ। ਸੋ ਜੋ ਚੱਲ ਰਹੀਆਂ ਭਰਤੀਆਂ, ਉਸ ਤੇ ਵੀ ਉਸ ਦਾ ਇਫੈਕਟ ਪਏਗਾ। ਜੋ ਕੋਈ ਵੀ ਪੰਜਾਬ 'ਚ ਚੱਲ ਰਹੀਆਂ ਭਰਤੀਆਂ, ਉਸ ਤੇ ਇਸ ਦਾ ਇਫੈਕਟ ਪਵੇਗਾ। ਜੇ ਗੱਲ ਕਰੀਏ ਐਜੂਕੇਸ਼ਨ ਡਿਪਾਰਟਮੈਂਟ 'ਚ ਜੋ ਚੱਲ ਰਹੀਆਂ ਭਰਤੀਆਂ ਉਣਾਹਠ ਚੁਰਾਨਵੇਂ ਅਤੇ ਤਰੇਈ ਚੌਂਹਠ ਭਰਤੀ, ਸੋ ਡਿਪਾਰਟਮੈਂਟ ਅੱਗੇ ਹੀ ਉਹਨਾਂ ਨੂੰ ਲਟਕਾ ਰਿਹਾ ਕੋਈ ਨਾ ਕੋਈ ਬਹਾਨੇ ਲਗਾ ਕੇ, ਕਿਉਂਕਿ ਭਰਤੀ ਤੇ ਕੇਸਾਂ ਦਾ ਜੋ ਦੌਰ ਆ ਫਿਰ ਤੋਂ ਚੱਲ ਪਿਆ, ਕਿਉਂਕਿ ਹੁਣ ਜੋ ਨਗਰ ਨਿਗਮ ਚੋਣਾਂ ਵੀ ਹੋਣ ਜਾ ਰਹੀਆਂ, ਡਿਪਾਰਟਮੈਂਟ ਕੋ ਫਿਰ ਤੋਂ ਬਹਾਨਾ ਮਿਲ ਜਾਏਗਾ ਇੱਕ ਵਾਰੀ ਭਰਤੀ ਨੂੰ ਲਟਕਾਉਣ ਦਾ। ਸੋ ਜੋ ਚਾਰ ਦਿਨ ਹੈਗੇ ਆ ਕਿ ਡਿਪਾਰਟਮੈਂਟ ਜੋ ਕੈਂਡੀਡੇਟ ਲਿਸਟ ਫਸਟ ਲਿਸਟ ਵਾਲੇ, ਉਹਨਾਂ ਨੂੰ ਜੁਆਇਨ ਕਰਵਾ ਕੇ, ਸੋ ਫਿਰ ਭਰਤੀਆਂ ਜੋ ਨੈਕਸਟ ਪ੍ਰੋਸੈਸ ਉਹ ਚੱਲਦਾ ਰਹੇਗਾ, ਕਿਉਂਕਿ ਇੱਕ ਵਾਰੀ ਭਰਤੀ ਸ਼ੁਰੂ ਹੋਣ ਤੇ ਫਿਰ ਉਸ ਦਾ ਪ੍ਰੋਸੈਸ ਰੋਕਿਆ ਨਹੀਂ ਜਾ ਸਕਦਾ ਤੇ ਜੋ ਕੇਸ ਚੱਲ ਰਿਹਾ ਉਹਨਾਂ ਨੂੰ ਵੀ ਜੋ ਉਸ ਦਾ ਵੀ ਕੋਈ ਅਸਰ ਭਰਤੀਆਂ ਤੇ ਨਹੀਂ ਪਵੇਗਾ। ਸੋ ਦੇਖਦੇ ਹਾਂ ਡਿਪਾਰਟਮੈਂਟ ਆਉਣ ਵਾਲੇ ਦਿਨਾਂ ਵਿੱਚ ਕੀ ਪ੍ਰੋਸੈਸ ਕਰਦਾ। ਇਸ ਸੰਬੰਧੀ ਕੋਈ ਵੀ ਅਫੀਸ਼ੀਅਲ ਅਪਡੇਟ ਆਉਂਦੀ ਹੈ, ਤੁਹਾਨੂੰ ਇਸੇ ਚੈਨਲ ਤੇ ਮਿਲੇਗੀ। ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਵੀਡੀਓ ਦੇਖਣ ਲਈ ਧੰਨਵਾਦ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ 'ਚ।